ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਸੂਈਆਂ ਸਵਾਈਆਂ ਨੇ। ਮੁੱਲ ਆ ਜਿਹੜਾ ਬਾਈ 14-15 ਹਜ਼ਾਰ ਤੋਂ ਬਾਈ ਦਾ ਸ਼ੁਰੂ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਵਧੀਆ ਬਈ। ਵਧੀਆ ਰਿਹਾ ਬਈ।
ਵਿਕ ਗਿਆ ਸੀ ਮਾਲ ਬਾਈ?
ਹਾਂ ਹਾਂ, ਉਦੀ ਵਿਕ ਗਿਆ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਮਨੂ ਆ ਬਈ, ਪਿੰਡ ਕੋਠਾ ਗੁਰੂ ਆ। ਆਪਾਂ ਇੱਥੇ ਰਹੇ 3 ਕਿਲੋਮੀਟਰ ਆਪਣਾ ਘਰ ਆ।
ਭਗਤਾ ਭਾਈ ਕਾ ਨੇੜੇ ਰਹਿ ਜਾਂਦਾ ਹਨਾ।
ਹਾਂ ਹਾਂ।
ਮੋਬਾਈਲ ਨੰਬਰ ਬੋਲ ਦਿਓ।
94631 95328।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸ਼ੁਰੂ ਕਰਦੇ ਆ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਸੂਆ ਬਈ ਤੀਜਾ ਸੂਈ ਆ ਇਹਨੂੰ।
ਠੀਕ ਆ।
ਹਾਂ ਹਾਂ, ਇਹਨੂੰ ਹੋ ਗਿਆ ਅੱਜ 8 ਦਿਨ ਹੋ ਗਏ ਸੂਈ ਨੂੰ।
ਕਦੋਂ ਸੂਈ ਆ ਬਾਈ ਇਹ? ਬੱਚਾ ਕੀ ਆ ਬਾਈ ਮਗਰ?
ਮਗਰ ਬੱਚੀ ਆ ਇਹਦੇ।
ਬੱਚੀ ਚੰਗੀ ਆ ਨਾ।
ਹਾਂ ਹਾਂ, ਬੱਚੀ ਠੀਕ ਹੈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਚੰਗੀ ਆ ਕਰਮ ਨੇ ਦਿੱਤੀ।
ਹਾਂ,
ਤੇ ਕਿੰਨਾ ਬਾਈ ਦੁੱਧ ਹੁਣ ਰੈਡੀ ਆ?
ਦੁੱਧ ਹੈ ਬਾਅਦ ਹੋਊਗਾ ਜਾਨ 11 ਕਿਲੋ ਜਮਾਂ ਤਿਆਰ ਯਾਰ। ਉਹ ਤਾਂ 12 ਆਪਾਂ 11 ਕਹਿ ਕੇ ਦੇਵਾਂਗੇ।
ਠੀਕ ਆ, ਠੀਕ ਆ। ਚੋਣ ਵਾਲਾ ਰੈਡੀ ਆ ਹੈਂ।
ਹਾਂ ਹਾਂ ਹਾਂ,
ਠੀਕ ਆ। ਕੱਦ ਚੰਗਾ, ਪ੍ਰਿੰਟ ਚੰਗਾ, ਫੇਸ ਚੰਗਾ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਜੂ ਦਾ ਇੱਕ ਨੰਬਰ ਬਈ, ਨਿਆਣਾ ਨਾ ਪਾ ਯਾਰ।
ਠੀਕ ਆ ਬਾਈ। ਬਾਕੀ ਸਵੇਰ ਦਾ ਹੀ ਟਾਈਮ ਆ ਜਿਹੜਾ ਵੀਡੀਓ 'ਚ ਜ਼ਰੂਰ ਦੱਸਾਂਗੇ।
ਹਾਂ
10:40 ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਥਣ ਬਹੁਤ ਚੰਗਾ ਲੱਗਿਆ ਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂ ਹਾਂ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਬੱਚਾ ਮਗਰ ਬੱਚੀ, ਸੂਈ ਸਵਾਈ ਬਾਈ। ਤੇ ਮੁੱਲ ਕੀ ਹੈ ਵੀਰੇ ਜਾਇਜ਼ ਦਾ?
ਬਸ ਮੁੱਲ ਦਾ 36,000 ਰੁਪਇਆ ਵੀ। ਹਾਂ ਹਾਂ, ਮਾਨ ਤਾਨ ਕਰਦੇ ਆ ਮਾੜਾ ਮੋਟਾ ਜਿਹਾ।
36,000 ਰੁਪਿਆ। ਮਾਨਤਾਨ ਹੋ ਜੂ। ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 36,000 ਰੁਪਿਆ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਚੈੱਕ ਕਰ ਲਓ, ਆਰਡਰ ਚੈੱਕ ਕਰ ਲਓ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਫੇਸ ਬੜਾ ਚੰਗਾ, ਪ੍ਰਿੰਟ ਚੰਗਾ ਕਰਮ ਵਾਲੀ ਦਾ। ਮੁੱਲ ਜਾਇਜ਼ ਆ ਬਾਈ ਤੇ ਵੈੜ ਚੰਗੀ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ ਜੀ?
ਇਹ ਬਈ ਦੂਜੇ ਸੂਏ ਸੂਈ ਵੀ ਆ।
ਕਦੋਂ ਸੂਈ ਆ ਵੀਰੇ?
ਸੂਈ ਨੂੰ ਹੋ ਗਿਆ ਜਾਨੀ ਮੰਨ ਕੇ ਚੱਲ ਵੀ ਮਹੀਨਾ। ਆਪਣੇ ਫੋਨ ਸਾਰਾ ਕੁਝ ਪਿਆ, ਉਹ ਵਿਖਾ ਦਿਆਂਗੇ ਅਗਲੇ ਨੂੰ ਆਪਾਂ।
ਠੀਕ ਆ, ਠੀਕ ਆ, ਠੀਕ ਆ। ਫੇਸ ਬੜਾ ਚੰਗਾ ਹਨਾ, ਫੇਸ ਦੀ ਬਿਊਟੀ ਦੇਖੋ, ਛੋਟਾ ਛੋਟਾ ਕੰਨ, ਬਰੀਡ ਬਹੁਤ ਚੰਗੀ ਹੈ ਨਾ।
ਹਾਂ ਹਾਂ, ਮੁੱਕ ਸੀਲ ਠੰਡੀ ਬਹੁਤ ਆ ਬਈ।
ਬੱਚੇ ਬੁੱਚੇ ਬਹੁਤ ਚੰਗੇ ਪਾਊ, ਬਰੀਡ ਫੁੱਲ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ।
ਹਾਂ
ਥਣ ਬਹੁਤ ਚੰਗਾ ਲੱਗਿਆ, ਥਣ ਨੇੜ ਤੋਂ ਚੈੱਕ ਕਰਵਾਉਣੇ। ਕਿੰਨਾ ਦੁੱਧ ਆ ਬਾਈ?
ਦੁੱਧ ਬਈ ਹੁੰਦਾ 12, ਆਪਾਂ 11 ਕਹਿ ਕੇ ਦੇਵਾਂਗੇ ਅਗਲੇ ਨੂੰ ਯਾਰ।
ਠੀਕ ਆ ਬਾਈ। 11-12 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ।
ਹਾਂ ਹਾਂ
ਥਣ ਦੇਖੋ ਬਾਈ, ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਿਆ ਹਨਾ। ਨਾੜਾਂ ਨੂੜਾਂ ਲੈ ਫੁੱਲ ਚੰਗੀਆਂ ਨੇ।
ਹਾਂ ਹਾਂ,
ਖੋਲੀ ਬਾਈ ਤੋਰੀ। ਫੁੱਲ ਬਰੀਡ ਆ, ਜਰਸੀ ਬਰੀਡ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੇ ਦੀ ਫੁੱਲ ਆਊਗੀ। ਤੇ ਥਣ ਬੜਾ ਕਮਾਲ ਦਾ, ਚਵਾਈ ਬਹੁਤ ਚੰਗੀ ਹੋਊ।
ਚਵਾਈ ਬਹੁਤ ਸੀਲ ਆ, ਜਿੰਨੀ ਵੀ ਕਹਦੇ ਉਨੀ, ਪਰ ਨਿਆਣਾ ਵੀ ਨਾ ਪਾ।
ਠੀਕ ਆ। ਠੰਡੀ ਸੀਲ ਵੀ ਬਾਈ ਕਹਿੰਦਾ ਫੁੱਲ ਆ, ਚਵਾਈ ਵੀ ਫੁੱਲ ਚੰਗੀ ਆ। ਬਾਕੀ ਥਣ ਹੀ ਦੱਸਦਾ ਚਵਾਈ ਬਹੁਤ ਚੰਗੀ ਹੋਊਗੀ। ਤੋਰਾ ਚੈੱਕ ਕਰ ਲਓ, ਰੰਗ ਰੂਪ ਚੰਗਾ, ਬਰੀਡ ਚੈੱਕ ਕਰੋ ਬੈੜ ਦੀ, ਕਮਾਲ ਆ ਬਾਈ, ਕਿਆ ਬਾਤ ਆ। ਫੁੱਲ ਬਰੀਡ, ਫੁੱਲ ਰਾਜੀ, ਲੇਵਾ ਕਮਾਲ, ਮੁੱਠੀ ਵਾਲਾ ਥਣ। ਤੇ ਮੁੱਲ ਕੀ ਹੈ ਵੀਰੇ ਜਾਇਜ਼ ਦਾ?
ਮੁੱਲ ਬਈ ਇਹਦਾ ਜਮਾ ਜਾਇਜ਼ ਆ 38,000 ਰੁਪਇਆ ਯਾਰ।
38,000। ਮਾਨਤਾਨ ਹੋ ਜੂ।
ਮਾਨ ਤਾਨ ਕਰ ਦਿਆਂਗੇ।
ਠੀਕ ਹੈ ਬਾਈ, 38,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਲੇਵਾ ਦੇਖੋ, ਲੇਵਾ ਬਹੁਤ ਸੋਹਣਾ।
ਹਜੇ ਸ਼ਾਮ ਤੱਕ ਦੇਖੋ ਅਡਰ ਵਧੀਆ ਤਿਆਰ ਕਰ ਲੂ। ਲੈ ਮੁੱਠੀ ਵਾਲਾ ਥਣ ਲੱਗਿਆ ਵਾ ਕਰਮਾਂ ਨੂੰ। ਫੇਸ ਦੀ ਬਿਊਟੀ ਕਮਾਲ, ਬੋਦੀ ਚੰਗੀ, ਸਨੱਖ ਪੁਣਾ ਚੰਗਾ। ਅੱਗੇ ਲਾਸਟ 3 ਨੰਬਰ ਵੀਰੇ, ਕਿਹੜਾ ਸੂਆ ਸੂਈ ਆ?
ਇਹ ਹੈਗਾ ਦੂਜਾ ਸੂਆ ਜੀ ਬਈ।
ਕਦੋਂ ਸੂਈ ਹੈ ਬਈ?
ਇਹ ਹੈ ਤੋਕੜੀ, ਆਪਾਂ ਲਈ ਹੈ ਜਣੇ, ਦੁੱਧ 6 ਕਿਲੋ ਹੈਗਾ।
ਠੀਕ ਆ ਬਾਈ।
ਹਾਂ ਹਾਂ।
ਤੋਕੜ ਆ, 6 ਕਿਲੋ ਦੁੱਧ ਬਾਈ ਨੇ ਦੱਸਿਆ। ਤੇ ਚਵਾਈ ਚਵਾਈ ਕਿਵੇਂ?
ਚਵਾਈ ਵਧੀਆ ਵੀ, ਸੀਲ ਹੈ, ਜਰਸੀ ਕੋਈ ਹੈ ਵੀ।
ਠੀਕ ਆ, ਜਰਸੀ ਉਹ ਚਾਰੂ ਚੰਗੀ ਲੱਗਦੀ ਆ, ਚਾਰੂ ਚੂਰੂ ਫੁੱਲ ਆ ਬਈ। ਥਣ ਦੇਖਿਓ ਲੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚਵਾਈ ਬਾਈ ਕਹਿੰਦਾ ਚੰਗੀ ਹੈਗੀ। ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣੇ। ਖੋਲੀ ਬਾਈ ਤੋਰੀ। ਫੇਸ ਚੰਗਾ, ਬਰੀਡ ਚੰਗੀ ਆ ਤੇ ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਲੈ ਬਾਈ, ਕੀ ਮੁੱਲ ਹੈ ਵੀਰੇ ਇਹਦਾ?
ਬਸ ਮੁੱਲ ਦਾ 14,000 ਰੁਪਇਆ ਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰਨ, ਦੁੱਧ ਜਮਾ 6 ਕਿਲੋ, ਡੱਬੇ ਮਾ ਕੇ ਜਾ ਯਾਰ।
ਠੀਕ ਆ ਬਾਈ, 14,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਤੇ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਹੈਗਾ, ਮੁੱਠੀ ਵਾਲਾ ਥਣ। ਚਵਾਈ ਚੁਈ ਬਾਈ ਕਹਿੰਦਾ ਚੰਗੀ ਆ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।